ਮੈਂ ਬੋਲਣ ਬੰਦ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ ਮੈਂ ਛੱਡੋ ਭਰਾ ਯਾਰ ਕਿਸੇ ਦੀ ਮੇਰੇ ਹਰ ਜੋਤ ਬੈਂਚ ਨਾਲ 86 ਵੱਖਰੇਵੇਂ 100 ਹੋਣੇ ਇਹਦੇ ਤਾਂ ਰੋਟਾ ਵੀ ਖਾ ਜਾਂਦਾ ਸਭ ਕੁਝ ਖਾ ਜਾਂਦਾ ਬੰਦਾ ਵੀ ਖਾ ਜਾਂਦਾ ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਔਰ ਮੈਂ ਬਾਤ ਵੀ ਨਹੀਂ ਬੋਲਿਆ ਚਲੋ ਕੱਲ੍ਹ ਤੱਕ ਫਿਰ ਮਾਨੇ ਕੁਇਲ ਸਾਹਿਬ ਨੇ ਟਵੀਟ ਕਰਤਾ ਫਿਰ ਇੱਕ ਹੋਰ ਚਿੰਨ੍ਹ ਨੇ ਚੜਾਤੀ ਫਿਰ ਦੂਜੇ ਨੇ ਚੜਾਤੀ ਫਿਰ ਤੀਜੇ ਨੇ ਚੜਾਤੀ ਮਗਰ ਜਦ ਮੈਂ ਇਹਦੀ ਟਵੀਟ ਪੜੀ ਉਦੋਂ ਮੇਰੇ ਤੋਂ ਰਿਆ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਏ ਮੋਟੂ ਆ ਵੇਖੋ ਕੀ ਕਹਿਣ ਰਿਹਾ ਕਹਿੰਦਾ ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆ ਤੇ ਫੇਰ ਬੋਲੂਗਾ ਤੁਹਾਨੂੰ ਜਸਟ ਲਰਨਡ ਅਬਾਊਟ ਬੇਸਲੈਸ ਅਲਿਗੇਸ਼ਨ ਮੇਡ ਬਾਇ ਅ ਟੈਂਟਡ ਆਫੀਸਰ ਅਗੇਂਸਟ ਮੀ ਐਂਡ ਮਾਈ ਬਾਈ ਪਹਿਲਾਂ ਹੀ ਉਹਨੂੰ ਤਾਂ ਟੈਂਟਡ ਕਰਤਾ ਇਨਸਪੈਕਟਰ ਨੇ ਐਨ ਐਗਜ਼ੈਂਪਲਰੀ ਆਈਪੀਐਸ ਆਫਸਰ ਵਿਦ ਅ ਸਪੌਟਲੈਸ ਰਿਕਾਰਡ ਆਪ ਦੀ ਘਰ ਦੀ ਨੂੰ ਕਹਿਤਾ ਕਿ ਇਤੋਂ ਤਾਂ ਇਮਾਨਦਾਰ ਕੋਈ ਹੈ ਚਲੋ ਘਰ ਵਾਲੇ ਵੀ ਮਜਬੂਰੀ ਵੀ ਹੁੰਦੀ ਆ ਕੋਈ ਇਹ ਵੀ ਗੱਲ ਦੀ ਉਹਦੀ ਮੈਂ ਕਹਿੰਦਾ ਮੈਂ ਵੀ ਕੰਨਾ ਇਮਾਨਦਾਰੀ ਹੋਣੀ ਨਹੀਂ ਮਗਰ ਭਾਈ ਤੂੰ ਤਾਂ ਨਾ ਨਾ ਬੋਲ ਬੀਜੀਪੀ ਬੋਲੇ ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ ਮੈਂ ਆਤਮਾਨੰਦਰ ਮਗਰ ਖਲਖੀ ਘਾਰਾਲਾ ਘਾਰਾਲੀ ਦੀ ਸ਼ਿਫਟ ਕਰੀ ਜਾਵੇ ਘਾਰਾਲੀ ਘਰ ਵਾਲੇ ਦੀ ਕਰੀ ਜਾਵੇ ਤੂੰ ਹੀ ਵੀ ਕਹੂਗਾ ਹੁਣ ਕੀ ਇਹਨਾਂ ਨੂੰ ਕਹਿਣਾ ਅੱਗੇਓ ਵੇਖੋ ਕੀ ਕਹਿੰਦਾ ਕਹਿੰਦਾ ਵੀ ਵਿਲ ਬੀ ਫਾਈਲਿੰਗ ਅ ਡੈਫਰਮੇਸ਼ਨ ਸੂਟ ਐਂਡ ਕਹਿੰਦਾ ਐਜ਼ ਅ ਸੋਲਜਰ ਆਫ ਵਰਮਨ ਏਜਰੀਵਨ ਆਨੈਸਟੀ ਇਜ਼ ਮਾਈ ਧਰਮਾ ਉਹਨੇ ਕਿੱਡਾ ਆਨੈਸਟ ਹੈ ਉਹ ਤਾਂ ਉੱਥੋਂ ਦੀ ਰੇਪ ਦੀਆਂ ਖੱਡਾ ਬੋਲਦੀਆਂ ਨੇ ਰੋਜ਼ ਕੁੱਲ ਕੋਈ ਨਾ ਕੋਈ ਡਿੱਗ ਜਾਂਦਾ ਕੋਈ ਬੰਦ ਹੋ ਜਾਂਦਾ ਜਾਂ ਵਿਵੇਕਸ਼ੀਲ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਬਚ ਜਾਂਦਾ ਕਹਿੰਦਾ ਪ੍ਰਾਊਡ ਆਫ ਮਾਈ ਵਾਈਫ ਹੂ ਇੰਪੋਰਟੀਜ਼ ਪ੍ਰੋਫੈਸ਼ਨਲਿਜ਼ਮ ਐਂਡ ਇੰਟੈਗ੍ਰਿਟੀ ਵੀ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਦ ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਚਪਾਈ ਹੈ ਤੇ ਹਰਜੋਤ ਸੋਂ ਪੈ ਫਿਰ ਐ ਕਰ ਕੇਜਰੀ ਆਪ ਦੀ ਰਿਕੁਐਸਟ ਹੀ ਕੌਣ ਕਰ ਰਿਆ ਸੀਪੀਆਈ ਈਡੀ ਤੇ ਸੱਚੇ ਸ਼ਿਕਰਤਦਤਾ ਫਿਰ ਇਹ ਫੈਸਲਾ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬੜਾ ਚਿਰ ਦੂਰ ਲਿਆ ਨਹੀਂ ਜਾਂਦਾ ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ ਉਹ 20 ਸੈਕਿੰਡ ਵਾਲਾ ਧਰਨਾ ਕਿੱਥੇ ਮਜੀਟੀਆਂ ਭੁੱਲਿਆ ਚਾਰ ਤੇ ਆਏ ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਝੁੱਕ ਕੇ ਲੈ ਗਏ ਮੈਂ ਮੈਂ ਤਾਂ ਧਰਨਾ ਦੇਖ ਲੈ ਇੱਕ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ ਮੈਂ ਤਾਂ ਧਰਨਾ ਹੀ ਦੇਖ ਲੈਂਦਾ ਹੱਥਾਂ 'ਚ ਪੈ ਜੀਦਾ ਕਿ ਬਾਪ ਪਾ ਲੈ ਤੇਰੇ ਸ਼ਰਾਹੇ ਦਾ ਵੀ ਧਰਨਾ ਵਜਿਆ ਕਿੱਦਿ ਇੰਡੀਆ ਗੇਟ 'ਤੇ ਮਾਰਿਆ ਸੀ ਨਾ ਉੱਥੇ ਮਾਰਿਆ ਸੀ ਮੈਨੂੰ ਕੇਜਰੀ ਆਲ ਦੀ ਕਹਿੰਦਾ ਹਣਾ ਵਾਹਿ ਜੇ ਚਾਹੀ ਤੇਰੀ ਇਹਦੇ ਚਾਰ ਕਿ ਧਰਨੇ ਹੋਰ ਬਾਜਾਂ ਮੇਰੇ ਅੱਗੇ ਮੈਨਲਾ ਨਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ ਤੇ ਭਾਈ ਇਹ ਸਚਾਈ ਜੇ ਸਰਕਾਰ ਤੇ ਤੂੰ ਵਜ਼ੀਰ ਹੈ ਉਹ ਤਾਂ ਨਹੀਂ ਵਿਆਹ ਸਕਦਾ ਉਹ ਗੌਰਵ ਆਦਮ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜ਼ੀਰ ਚੋਰ ਦੱਸੋ ਉਹਨੇ ਵਿਚਾਰੇ ਨੇ ਇਥੋਂ ਕਹਿ ਸਕਦੇ ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ ਸੀਬੀਆਈ ਤੇ ਕਹਿ ਤੂੰ ਤੂੰ ਸੱਚਾ ਹੈ ਤੇ ਅੱਜ ਸਭ ਤੋਂ ਪਹਿਲਾਂ ਆ ਫੜਿਓ ਹੁਗੰਦਰ ਸਾਹਿਬ ਜਿਹੜਾ ਮਾਈਕ ਸੌਰੀ ਗੁਸਤਾਖੀ ਮਾਫੂੜਨਾ ਸਭ ਤੋਂ ਪਹਿਲਾਂ ਤਾੜੀ ਤਾਂ ਮੈਂ ਮਾਰੂ ਆ ਜੋਰ-ਜੋਰ ਦੀ ਮਾਰੂ ਕਿ ਇਹ ਵਾਕਿ ਇਹ ਜੋ ਕਹਿੰਦਾ ਸੀ ਏਡਾ ਇਮਾਨਦਾਰ ਬੰਦਾ ਏ ਤੋ ਔਰ ਅਗਲੀ ਗੱਲ ਸੁਣ ਲਓ ਇਹਨੂੰ ਤਾਂ ਹੁਣ ਟਵੀਟ ਦੀ ਛੇਤੇ ਆਈ ਜਾਂ ਚਿੱਠੀ ਕਦੋਂ ਦੀ ਲਿਖੀ ਆ ਵੇਖੋ ਵਾ ਮੈਡਮ ਕੀ ਲਿਖਦੀ ਆ ਕਹਿੰਦਾ ਅਲਹੰਬੁਲੀ ਸੰਬਿਟ ਥੈਟ ਔਨ 9 1 2024 ਇਹਨੇ ਚਿੱਠੀ ਲਿਖੀ ਆ ਅੱਜ ਤੋਂ ਕੋਈ 8-9 ਮਹੀਨੇ ਪਹਿਲਾਂ 7-7 ਮਹੀਨੇ ਪਹਿਲਾਂ ਹੈ ਨਾ 8 ਮੰਥਸ 8 ਮੰਥਸ ਪਹਿਲਾਂ 8 ਮਹੀਨੇ ਦਾ ਤੂੰ ਸੁਤਤਾ ਪਿਆ ਸੀ 8 ਮਹੀਨੇ ਦੇ ਤੱਕ ਮੈਨੇਜਮੈਂਟ ਚੱਲ ਰਹੀ ਸੀ ਕਦੇ ਉਹਨੂੰ ਮਨਾਉਂਦੇ ਸੀ ਉਹ ਰੁਸਦੀ ਸੀ ਫਿਰ ਉਹਨੂੰ ਮਤਲਬ ਕਹਿੰਦੇ ਸੀ ਕਿ ਤੈਨੂੰ ਵਧੀਆ ਪੋਸਟਿੰਗ ਦੇ ਦੇਵਾਂਗੇ ਉਹ ਖੁਸ਼ ਹੋ ਜਾਂਦੀ ਸੀ ਤੇ ਫਿਰ ਮਤਲਬ ਰੱਪ ਜਾਣਦਾ ਕੀ ਮਤਲਬ ਇਹਨਾਂ ਕਿਹ ਕੁ ਚੱਲਦਾ ਸਰਕਾਰਾਂ ਨੂੰ ਮਗਰ ਅਖੀਰ ਚ ਜੇ ਤੈਨੂੰ 9 8 9 ਮਹੀਨੇ ਦਾ ਇਹ ਸਾਰੀ ਕੰਮ ਚੱਲ ਰਿਹਾ ਤੁਸੀਂ ਕਿਹੜਾ ਨਹੀਂ ਇਸ ਗੱਲ ਨੂੰ ਮੈਨੇਜ ਕਰ ਰਹੇ ਦੀ ਦਾ ਸੀਰੀਅਸ ਅਲਿਗੇਸ਼ਨਸ ਇਟਸ ਅਬਾਊਟ ਫਰਾਡਿੰਗ ਪੀਪਲ ਇੱਕ ਕਾਲ ਸੈਂਟਰ ਜੋ ਚੱਲਦਾ ਸੀ ਜੋ ਤੁਹਾਨੂੰ ਫੋਨ ਆਉਂਦੇ ਜਿਨ੍ਹਾਂ ਰੋਜ਼ ਸਾਈਬਰ ਕਰਾਈਮ ਤੁਸੀਂ ਜ਼ਿਕਰ ਕਰਦੇ ਹੋ ਕਿ ਕਿਸੇ ਤੋਂ 500 ਲੈ ਕੇ ਕਿਸੇ ਤੋਂ 15000 ਲੈ ਕੇ ਥਿੰਸ ਇਬਾਊਟ ਦੈਟ ਸਾਈਬਰ ਕਰਾਈਮ ਆ ਫੋਟੋ ਕੱਟੇ ਵੀਡੀਓ ਆ ਮੈਂ ਘਰ ਦੀ ਫੋਟੋ ਬਿਠਾਉਣਾ ਜਿੱਥੇ ਮੈਂ ਆ ਜਾ ਕੇ ਆਇਆ ਆ ਬੱਗੇ ਜੀ ਜਿਹਦੀ ਬੇਸਮੈਂਟ ਤੇ ਇਹ ਚੱਲਦਾ ਸੀ ਇਹ ਸਾਈਬਰ ਕਰਾਈਮੋ ਵੀਡੀਓ ਬਿਖਾਉਦਾ ਇਹਦਾ ਐਡਰੈਸ ਲਿਖਿਆ ਤੁਸੀਂ ਵੀ ਜਾ ਕੇ ਵੇਖ ਕੇ ਆਇਓ ਇਹਦਾ ਐਡਰੈਸ ਲਿਖਿਆ 500 ਸਕੁਅਰ ਫੁੱਟ ਦਾ ਅਨਕੰਸਟਰਕਟਿਡ ਹਾਊਸ ਕਾਰਨਰ ਹਾਊਸ ਐਟ ਪੀਪੀ 29 ਸੈਕਟਰ 108 ਮੋਹਲੀ ਔਰ ਇਹ ਜਿਹੜਾ ਬੰਦਾ ਹੈ ਇਹ ਮੰਗਲ ਦਾ ਵਿਕਰ ਕਪੂਰੀਆ ਸਾਹਿਬ ਇਹਦੇ ਬਾਰੇ ਅੱਜ ਨਹੀਂ ਮੇਰੇ ਕੋਲ 6 ਮਹੀਨੇ ਪਹਿਲਾਂ ਵੀ ਖਬਰ ਆਈ ਸੀ ਕਿ ਇਹਦਾ ਅਹਰਜੋਤ ਬੈਂਕ ਨਾਲ ਬੜਾ ਪਿਆਰ ਹੈ ਔਰ ਇਹ ਨਾਲ ਮਿਲ ਕੇ ਕੋਈ ਕੰਮ ਆਪਸੇ ਇੱਕ ਦੂਜੇ ਦੀ ਮਦਦ ਕਰਦੇ ਆਂ ਇੰਨਾ ਵੱਡਾ ਸਾਈਬਰ ਫਰਾਡ ਚੱਲ ਰਿਹਾ ਹੋਵੇ 8-9 ਮਹੀਨੇ ਦੀ ਚਿੱਠੀ ਆ ਭੀਜਿਪੀ ਸਾਥਪਾਲ ਪਈ ਹੋਵੇ do you expect the dgp to do justice to jede 8-9 mahinayan ch nahi kar sake tusi ik minister de khilaf ik sco ne allegations karde ik aap de sidhe officer khilaf karde main kehna chalo sache honne magar eh sach hai ki jhootha hai edi inquiry ta bhai je koi independent inquiry ho koi cbi karu koi ed karu fer hi pata lagu not the ਪੰਜਾਬ ਪੁਲਿਸ ਇਟਸੈਲਫ ਜਿਹੜਾ ਇਹ ਤੇ ਰੋਮੈਨਿਕ ਕਹਿ ਰਿਹਾ ਬੀਬੀ ਸ਼ਖਬੂਰ ਦੀ ਆਲੇ ਅੰਮੀ ਮੈਂ ਆਖਾਂ ਮੈਂ ਮੈਂ ਬੈਨੇਫਿਟ ਆਫ ਡਾਊਟ ਦੇਣਾ ਇਸ ਸਤਕਾਰਜੋਬ ਸਾਡੇ ਮਨਿਸਟਰ ਸਾਹਿਬ ਦੀ ਵਾਈਫ ਨੂੰ ਹਾਏ ਬਬੂ ਗੋਚਾ ਜੀ ਤਾਂ ਨਹੀਂ ਠੀਕ ਇਹ ਨੱਟਦਾ ਨਗਰ ਮੈਂ ਉਹਨਾਂ ਨੂੰ ਸਤਕਾਰਜੋਬ ਨਹੀਂ ਮੈਂ ਉਹਨਾਂ ਨੂੰ ਬੈਨੇਫਿਟ ਆਫ ਡਾਊਟ ਦੇਣਾ ਮਗਰ ਹੁਣ ਇਹ ਡਾਊਟ ਕਲੀਅਰ ਕੌਣ ਕਰੂ ਡਾਊਟ ਤਾਂ ਇੰਡੀਪੈਂਡੈਂਟ ਏਜੰਸੀ ਕਰੂ ਤੇ ਮਹਾਰਾਸ਼ਟਰ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਟਵੀਟ ਵਿਖਾਈ ਯਾਰ ਟਵੀਟ ਉਹ ਕਰਾ ਅ ਟਵੀਟ ਦੇ ਵਿਆਪ ਕੀ ਕਰਦੇ ਜਦ ਇਹਨੇ ਅਖੀਰ ਚ ਕਹਿਤਾ ਵੀ ਵੈਲਕਮ ਐਨੀ ਇਨਵੈਸਟੀਗੇਸ਼ਨ ਟੂ ਬ੍ਰਿੰਗ ਆਊਟ ਦਾ ਟਰੂਥ ਤੇ ਫੇਰ ਭਾਈ ਸੱਚ ਤਾਂ ਤੱਦੇ ਬਾਹਰ ਆਉਣਾ ਜਾਂ ਤਾਂ ਹਾਈ ਕੋਰਟ ਛੂ ਮੋਟੋ ਮੋਟ ਨੋਟਿਸ ਲੈ ਲੈਵੇ ਕੇਸ ਦਾ ਤੇ ਜਾਂ ਤੁਸੀਂ ਸੀਬੀਆਈ ਨੂੰ ਭੇਜ ਦਿਓ ਤੇ ਲੱਗ ਜੂ ਪਤਾ ਜੇ ਸੱਚੇ ਹੋਗੇ ਤੇ ਕੌਣ ਫਸਾ ਸਕਦਾ ਤੁਹਾਨੂੰ ਕੋਈ ਫਸਾ ਸਕਦਾ ਇਸ ਲਈ ਅੱਜ ਜੋ ਫਾਈਨੈਂਸ਼ੀਅਲ ਐਮਰਜੈਂਸੀ ਦੇ ਹਾਲਾਤ ਹੈ ਜਾਂ ਜੋ ਲਾਅਨ ਆਰਡਰ ਦੇ ਹਾਲਾਤ ਨੇ ਵੈ ਬ੍ਰੈਗੇਡ ਗੈਂਗਸਟਰ ਦੇਖੋ ਕਮਾਲ ਹੋ ਗਈ ਇਹ ਪੀ ਢੁੱਲੋ ਦੇ ਘਰ ਦੇ ਬਾਹਰ ਫਾਇਰਿੰਗ ਕਰਦੀ ਆ ਬੈਠਿਆ ਇਧਰ ਲਿਆ ਜੇਲਾ ਚ ਆ ਕਦੇ ਉਹਦੇ ਕਰ ਦਿੰਦੇ ਕਦੇ ਸੁਲਮਾਨ ਖਾਨ ਦੇ ਗੋਲੀਆਂ ਮਾਰਿਉਂਦੇ ਆ ਤੇ ਬੜੇ ਮੌਜ ਨਾਲ ਕਹਿੰਦੇ ਕਿ ਅਸੀਂ ਕਰਦੇ ਆ ਔਰ ਇਹੀ ਭਗਵੰਤ ਮਾਲਚੀਆ ਜਿਹੜਾ ਕਹਿੰਦਾ ਸੀ ਅਸੀਂ ਬੋਲਦੀ ਬਰਾੜ ਨੂੰ ਫੜ ਲਿਆ ਉਹ ਬਾਬਾ ਜੀ ਫੜ ਕੇ ਲੁਕੋਇਆ ਕਿੱਥੇ ਆ 10 ਲੋਕਾਂ ਕਿ ਖਾਦੀ ਪੀਤੀ ਜੀ ਬਿਆਨ ਛੱਡ ਦਿੰਨਾ ਕਿ ਜਿਹੜਾ ਹੋ ਗਿਆ ਛੋ ਲੋਕੀ ਦੇਖਦੇ ਰਹਿਣ ਛੋ ਇਹ ਸਾਰੀ ਗੱਲਾਂ ਨੂੰ ਲੈ ਕੇ ਜੋ ਅੱਜ ਹਾਲਾਤ ਸੂਬੇ ਦੇ ਬਣੇ ਆ ਲਾਈਕ ਐਨੀ ਸਿਟੀਜ਼ਨ ਆਫ ਦਿਸ ਸਟੇਟ ਐਂਡ ਦਿਸ ਕੰਟਰੀ ਅਸੀਂ ਸਾਰੇ ਚਿੰਤੇ ਤਾਂ ਕਿ ਆ ਬਾਰਡਰ ਸਟੇਟ ਦੇ ਜੋ ਹਾਲਾਤ ਨੇ ਉਹਦੇ ਬਾਰੇ ਜ਼ਰੂਰ ਧਿਆਨ ਦਿੱਤਾ ਜਾਵੇ ਅਦਰਵਾਈਜ਼ ਦ ਸਟੇਟ ਇਜ਼ ਹੈਡਿੰਗ ਸਾਊਥ ਬਹੁਤ ਖਤਰਨਾਕ ਹਾਲਾਤ ਸਟੇਟ ਤੇ ਬਣ ਰਹੇ ਆ ਐਂਡ देयर ਵੀ ਟੋਟਲ ਅਨਾਰਕੀ ਇਸ ਲਈ ਮੈਂ ਔਰ ਇੱਕ ਪੇਪਰ ਸਕੈਮ ਜਿਵੇਂ ਪਹਿਲਾਂ ਇੱਕ ਹੋਇਆ ਸੀ ਨਾ ਸਕੈਮ ਜਿੱਤੇ ਇਹਨਾਂ ਦਾ ਇੱਕ ਮੰਤਰੀ ਇਨਵੋਲਵ ਸੀ ਜੀ ਦਾ ਮੁੰਡੇ ਨੂੰ ਇਹ ਨੌਕਰੀ ਦਵਾਉਂਦੇ ਬਲਕਾਰ ਸਿੰਘ ਉਹ ਜਿਹੜਾ ਫਰਤੀਲਾ ਜਾਂ ਵਜੀਰ ਹੈ ਇਹਨਾਂ ਦਾ ਬਲਕਾਰ ਸਿੰਘ ਦੇ ਮੁੰਡੇ ਦਾ ਆਇਆ ਸੀ ਫਿਰ ਆਇਆ ਸੀ ਉਹਨੇ ਹਾਈ ਕੋਰਟ ਤੋਂ ਕੇਸ ਵਾਪਸ ਲੈ ਲਿਆ ਜਦੋਂ ਇਹ ਰੌਲਾ ਪਾਇਆ ਤੇ ਉਹ ਮੁੜ ਕੇ ਉਹ ਮੁੰਡਾ ਪਰਤੀ ਹੋ ਕੇ ਸਬ ਇੰਸਪੈਕਟਰ ਆ ਮੈਂ ਨਵਾਂ ਪੇਪਰ ਲੀਕ ਬਾਰੇ ਬੜੀ ਛੇਤੀ ਕਲਾਸਾ ਕਰੂੰਗਾ ਕਿ ਕਿ ਬਹੁਤ ਵੱਡੀ ਧਾਂਦਲੀ ਇੱਕ এমਪਲੋਇਮੈਂਟ ਵਾਸਤੇ ਜਿਹੜੇ ਪੇਪਰ ਹੋਏ ਆ ਉਹਦੇ ਵਿੱਚ ਹੋਈ ਆ ਔਰ ਜਿੱਦੇ ਪਹਿਲਾਂ ਉਹ ਨੈਪ ਤਸੀਲਦਾਰ ਵਾਲੇ ਸੰਗਰੂਰ ਦੇ ਨਹੀਂ ਪਰਤੀ ਹੋ ਗਈ ਸੀ ਸਾਰੀ ਜਿਹੜੇ ਵੈਸੇ ਥਾ ਨੈਪ ਤਸੀਲਦਾਰ ਦਾ ਕੀ ਮਨ ਦਾ ਪਟਵਾਰੀ ਦਾ ਟੈਸਟ ਵੀ ਪਾਸ ਕਰਦੇ ਸੀ ਇਹ ਭਗਵੰਤ ਮਾਨ ਦੀ ਸਰਕਾਰ ਨੇ ਸਾਰੇ ਪੇਪਰ ਟਾਪ ਕਰਕੇ ਉਹ ਜਾਇ ਇੱਕ ਨਵਾਂ ਕਾਨੂੰਨ ਆਇਆ ਉਹ ਵੀ ਤੁਹਾਡੇ ਅੱਗੇ ਰੱਖੂਗਾ ਮੈਂ ਚਾਹੂੰਗਾ ਕਿ ਭੁੰਦਰ ਸਾਹਿਬ ਵੀ ਇਹਨਾਂ ਮੁੱਦਿਆਂ ਤੇ ਉੱਤੇ ਕਿਉਂਕਿ ਜੋਸ ਤਰੀਕੇ ਨਾਲ ਬੋਝ ਪਾਇਆ ਜਾ ਰਿਹਾ ਲੋਕਾਂ ਤੇ ਆ ਪਿਛਲੇ ਸਮੇਂ ਉਹ ਰੈਵਨਿਊ ਦੇ ਵੀ ਜ਼ਮੀਨ ਦੀਆਂ ਜਿਹੜੇ ਸਰਕਲ ਰੇਟ ਹੈ ਉਹ ਵੀ ਰਿਵਾਈਜ਼ ਕੀਤੇ ਹਰ ਤਰੀਕੇ ਨਾਲ ਕੋਸ਼ਿਸ਼ ਲੋਕਾਂ ਤੇ ਬੋਝ ਪਾਉਣ ਦੀ ਕੀਤੀ ਜਾ ਰਹੀ ਹੈ ਲੋਕਾਂ ਨੂੰ ਸੂਚਨਾ ਨਹੀਂ ਦੇ ਰਹੀ ਉਹਦੇ ਬਾਰੇ ਭੁੰਦਰ